ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਉਸ ਕਿਸਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ ਜੋ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਰਵਾਇਤੀ ਫਸਲਾਂ ਨੂੰ ਛੱਡ ਕੇ ਲਾਹੇਵੰਦ ਧੰਦਾ ਅਪਣਾ ਰਿਹਾ, ਜਾਣੀ ਕਿ ਫੁੱਲਾਂ ਦਾ ਕਾਰੋਬਾਰ ਕਰ ਰਹੇ ਨੇ ਅਤੇ ਫੁੱਲਾਂ ਦੀ ਖੇਤੀ ਕਰ ਰਹੇ ਨੇ। ਰਣਦੀਪ ਸਿੰਘ ਦਿਓਲ, ਜੋ ਕਿ ਪਿਛਲੇ ਕਈ ਸਾਲਾਂ ਤੋਂ ਜੋ ਫੁੱਲਾਂ ਦੀ ਖੇਤੀ ਕਰ ਰਹੇ ਨੇ ਅਤੇ ਚੋਖਾ ਮੁਨਾਫਾ ਵੀ ਕਮਾ ਰਹੇ ਨੇ। ਉਹਨਾਂ ਕਿਸਾਨਾਂ ਦੇ ਲਈ ਪ੍ਰੇਰਨਾ ਸਰੋਤ ਨੇ ਰਣਦੀਪ ਸਿੰਘ ਦਿਓਲ। ਜੋ ਕਿਸਾਨ ਕਹਿੰਦੇ ਨੇ ਕਿ ਸਾਨੂੰ ਰਵਾਇਤੀ ਖੇਤੀ ਤੋਂ ਬਿਨਾਂ ਹੋਰ ਕੁਝ ਬਚਦਾ ਹੀ ਨਹੀਂ, ਪਰ ਰਣਦੀਪ ਸਿੰਘ ਦਿਓਲ ਦਾ ਕਹਿਣਾ ਕਿ ਅਸੀਂ ਪਿਛਲੇ ਕਈ ਸਾਲਾਂ ਤੋਂ ਫੁੱਲਾਂ ਦੀ ਖੇਤੀ ਕਰ ਰਹੇ ਹਾਂ ਤੇ ਚੋਖਾ ਮੁਨਾਫਾ ਕਮਾ ਰਹੇ ਹਾਂ। ਅੱਜ ਸਾਡੇ ਨਾਲ ਰਣਦੀਪ ਸਿੰਘ ਦਿਓਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਜੇਕਰ ਗੱਲ ਕੀਤੀ ਜਾਵੇ ਕਿੰਨੇ ਸਾਲਾਂ ਤੋਂ ਫੁੱਲਾਂ ਦੀ ਖੇਤੀ ਕੀਤੀ ਜਾ ਰਹੀ ਹੈ ਤੇ ਕਿੰਨੇ ਏਕੜ ਚ ਹੋ ਰਹੀ ਹੈ?
ਦੇਖੋ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ। ਇਹ ਕਰੀਬ ਨੌ ਦਸ ਸਾਲ ਹੋ ਗਏ ਜਦੋਂ ਮੈਂ ਇਹ ਸੋਚਿਆ, ਕਿਉਂਕਿ ਬਹੁਤ ਸਾਲਾਂ ਤੋਂ ਇਹ ਗੱਲ ਚੱਲਦੀ ਆ ਰਹੀ ਹੈ ਕਿ ਸਾਡੀ Punjab ਦੀ ਜੋ ਧਰਤੀ ਹੈ ਉਹ ਝੋਨੇ ਕਰਕੇ, ਖਾਸ ਕਰਕੇ ਉਹਦਾ ਜਿਹੜਾ ਪੀਣ ਵਾਲਾ ਪਾਣੀ ਹੈ ਉਹ ਝੋਨੇ ਲਈ ਵਰਤਿਆ ਜਾਂਦਾ ਹੈ, ਤੇ ਉਹ ਕਿਤੇ ਨਾ ਕਿਤੇ ਖਤਮ ਹੋ ਰਿਹਾ ਤੇ ਲੋਕਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਵੀ ਦਿੱਕਤ ਆਉਣ ਦੀ ਸੰਭਾਵਨਾ ਪੈਦਾ ਹੋ ਰਹੀ ਹੈ। ਤੇ ਇਹ ਸੋਚ ਕੇ ਮੈਂ ਥੋੜ੍ਹੀ ਪਹਿਲਾਂ ਕਰੀਬ ਇੱਕ ਏਕੜ ਦੇ ਵਿੱਚ ਫੁੱਲਾਂ ਦੀ, ਜੋ ਗੁਲਾਬ ਦੇ ਫੁੱਲ ਨੇ, ਉਹਨਾਂ ਦੀ ਖੇਤੀ ਸ਼ੁਰੂ ਕੀਤੀ।
ਸ਼ੁਰੂਆਤ ਕੀਤੀ ਵੀ ਦੇਖ ਲਈਏ।
ਸ਼ੁਰੂਆਤ, ਹਾਂ ਬਿਲਕੁਲ ਸ਼ੁਰੂਆਤ ਕੀਤੀ, ਕਿਉਂਕਿ ਕੋਈ ਮੰਡੀਕਰਨ ਨਹੀਂ ਹੈ Punjab ਦੇ ਵਿੱਚ ਤੇ ਬੜਾ ਡਰ ਵੀ ਲੱਗਦਾ ਸੀ ਵੀ ਆਪਾਂ ਘਰ ਖੇਤੀਬਾੜੀ ਕਰਨੀ ਬਦਲਣ ਲੱਗੇ ਹਾਂ ਤਾਂ ਉਹਦੇ ਵਿੱਚ ਪਤਾ ਨਹੀਂ ਕੀ ਹੋਏਗਾ। ਉਸ ਤੋਂ ਬਾਅਦ ਹੌਲੀ ਹੌਲੀ ਕਰਦੇ ਥੋੜ੍ਹਾ ਹੌਸਲਾ ਹੋਇਆ ਵੀ ਚਲੋ ਜਿੰਨਾ ਕੁ ਆਪਾਂ ਰਵਾਇਤੀ ਫਸਲਾਂ ਦੇ ਵਿੱਚੋਂ ਕਮਾਉਂਦੇ ਹਾਂ, ਪਰ ਕਿਤੇ ਨਾ ਕਿਤੇ Punjab ਨੂੰ ਬਚਾਉਣ ਵਾਸਤੇ ਕਹਿੰਦੇ ਕਿ ਚਿੜੀ ਇੱਕ ਚੁੰਝ ਭਰ ਕੇ ਲੈ ਗਈ ਸੀ ਪਾਣੀ ਦਾ, ਬੁਝਾਉਣ ਵਾਲਿਆਂ 'ਚ ਤਾਂ ਹੋਵਾਂਗੇ ਘੱਟੋ ਘੱਟ, ਵੀ ਪਾਣੀ ਬਚਾਉਣ ਵਾਲਿਆਂ 'ਚ ਤਾਂ ਹੋਵਾਂਗੇ। ਤਾਂ ਉਹਨੂੰ ਸੋਚਦੇ ਹੋਏ ਅਸੀਂ ਫਿਰ ਦੋ ਤਿੰਨ ਚਾਰ ਸਾਲਾਂ ਦੇ ਵਿੱਚ ਸਾਡੇ ਕੋਲ ਇੱਥੇ ਇਸ ਜਗ੍ਹਾ ਦੇ ਉੱਤੇ ਜਿੱਥੇ ਘਰ ਹੈ, ਇੱਥੇ ਸਾਡੇ ਕੋਲ ਕਰੀਬ ਪੰਜ ਏਕੜ ਦੇ ਕਰੀਬ ਫਿਰ ਅਸੀਂ ਇਹ ਫਸਲ ਜੋ ਫੁੱਲਾਂ ਦੀ ਹੈ ਇਹਦੀ ਖੇਤੀ ਕਰ ਰਹੇ ਹਾਂ। ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਮੈਂ ਕਿਤੇ ਨਾ ਕਿਤੇ Punjab ਦੇ ਪਾਣੀ ਨੂੰ ਬਚਾਉਣ ਦੇ ਵਿੱਚ, ਕਿਉਂਕਿ ਇਹਦੇ 'ਤੇ ਪਾਣੀ ਜ਼ਿਆਦਾ ਨਹੀਂ ਵਰਤੋਂ ਹੁੰਦੀ, ਹੋਰ ਲੇਬਰ ਦੀ ਕਾਫੀ ਜ਼ਿਆਦਾ ਲੋੜ ਪੈਂਦੀ ਹੈ, ਪਰ ਮੈਨੂੰ ਇਸ ਗੱਲ ਦਾ ਬੜਾ ਦਿਲ ਨੂੰ ਸਕੂਨ ਵੀ ਹੈ ਤੇ ਖੁਸ਼ੀ ਵੀ ਹੈ ਕਿ Punjab ਦਾ ਪਾਣੀ ਕਿਤੇ ਨਾ ਕਿਤੇ ਮੈਂ ਬਚਾਉਣ ਦੇ ਵਿੱਚ ਮਦਦਗਾਰ ਹੋ ਰਿਹਾ।
ਦਿਓਲ ਸਾਹਿਬ, ਜੇਕਰ ਗੱਲ ਕੀਤੀ ਜਾਵੇ ਤੁਸੀਂ ਪੰਜ ਏਕੜ ਦੇ ਵਿੱਚ ਫੁੱਲਾਂ ਦੀ ਖੇਤੀ ਕਰ ਰਹੇ ਹੋ, ਜੇਕਰ ਜੀਰੀ ਜਾਂ ਕਣਕ ਦੇ ਨਾਲ ਕੰਪੈਰੀਜ਼ਨ ਕੀਤਾ ਜਾਵੇ ਤਾਂ ਕਿੰਨਾ ਕੁ ਮੁਨਾਫਾ ਕਮਾਇਆ ਜਾ ਰਿਹਾ?
ਦੇਖੋ, ਇਹਦੇ ਵਿੱਚ ਇਹ ਹੈ ਜੀ ਕਿ ਸੀਜ਼ਨ ਦੀ ਗੱਲ ਹੁੰਦੀ ਹੈ, ਕਿਉਂਕਿ ਇਹਦਾ ਕੋਈ ਮੰਡੀਕਰਨ ਤਾਂ ਹੈ ਨਹੀਂਗਾ, ਪਰ ਜਦ ਜੇ ਕਦੇ ਸੀਜ਼ਨ ਹੋਵੇ ਤਾਂ ਵਧੀਆ ਵੀ ਹੋ ਜਾਂਦਾ, ਕਿਤੇ ਨੁਕਸਾਨ ਵੀ ਹੋ ਜਾਂਦਾ। ਪਰ ਜੇ ਆਪਾਂ ਓਵਰਆਲ ਲਾਈਏ ਤਾਂ ਜਿੰਨੀ ਕੁ ਆਪਾਂ ਨੂੰ ਕਣਕ ਤੇ ਝੋਨੇ ਦੇ ਵਿੱਚੋਂ ਜਿੰਨੀ ਕੁ ਆਪਾਂ ਨੂੰ ਆਮਦਨ ਹੁੰਦੀ ਹੈ, ਉਨੀ ਕੁ ਆਮਦਨ ਲਗਭਗ ਲਗਭਗ ਹੋ ਜਾਂਦੀ ਹੈ। ਤੇ ਵੱਡੀ ਗੱਲ ਇਹ ਹੈ ਕਿ ਇਹ ਜਿਹੜਾ ਵਾਤਾਵਰਨ ਨੂੰ ਵੀ ਸਾਫ਼ ਸੁਥਰਾ ਰੱਖਦੇ ਆ, ਹੋਰ ਬਹੁਤ ਸਾਰੇ ਇਹਦੇ ਨਾਲ ਫਾਇਦੇ ਵੀ ਹੁੰਦੇ ਆ। ਇਹਦੇ ਨਾਲ ਜੜੀ ਬੂਟੀਆਂ ਵੀ ਕਈ ਤਿਆਰ ਹੁੰਦੀਆਂ ਨੇ, ਕਈ ਚੀਜ਼ਾਂ ਦੇ ਵਿੱਚ ਇਹਦੀ ਜਿਹੜਾ ਫੁੱਲ ਹੈ ਇਹ ਕਿਉਂਕਿ ਔਰਗੈਨਿਕ ਹੈ, ਕੋਈ ਅਸੀਂ ਖਾਦ ਵਗੈਰਾ ਇਹਦੇ ਵਿੱਚ ਜਾਂ ਕੋਈ ਸਪਰੇਅ ਵਗੈਰਾ ਜ਼ਿਆਦਾ ਯੂਜ਼ ਨਹੀਂ ਕਰਦੇ, ਤਾਂ ਉਹਦੇ ਨਾਲ ਲੋਕਾਂ ਨੂੰ ਜੜੀ ਬੂਟੀਆਂ ਦੇ ਵਿੱਚ ਵੀ ਬੈਨੀਫਿਟ ਹੈ, ਵਾਤਾਵਰਨ ਵੀ ਸਾਫ਼ ਸੁਥਰਾ ਹੈ, ਦਵਾਈਆਂ ਦਵਾਈਆਂ ਘੱਟ ਛਿੜਕੀਆਂ ਜਾਂਦੀਆਂ ਨੇ, ਤਾਂ ਉਹਦੇ ਲਈ ਬੜਾ ਲਾਹੇਵੰਦ ਹੈ। ਤੇ ਸਾਡਾ ਇੱਥੇ ਘਰ ਵੀ ਹੈ ਤੇ ਸਾਡੀ ਖੂਬਸੂਰਤੀ ਵੀ ਬਣਦੀ ਹੈ। ਅਸੀਂ ਹੋਰ ਵੀ ਤੁਸੀਂ ਦੇਖਿਆ ਵੀਡੀਓ 'ਚ ਵੀ ਦਿਖਾਉਂਗੇ ਕਿ ਹੋਰ ਵੀ ਕਈ ਦਰਖਤ ਵਗੈਰਾ ਇੱਥੇ ਲਾ ਰੱਖੇ ਆ। ਤੇ ਮੈਨੂੰ ਹਮੇਸ਼ਾ ਹੀ ਇਹ ਗੱਲ ਰਹਿੰਦੀ ਹੈ ਕਿ ਹਾਂ, ਵਾਤਾਵਰਨ ਨੂੰ ਆਪਾਂ ਕਿਸ ਤਰੀਕੇ ਨਾਲ ਵਧੀਆ ਬਣਾ ਸਕੀਏ ਤਾਂ ਜੋ ਜੋ ਕੈਂਸਰ ਫੈਲ ਰਿਹਾ ਸਾਡੇ ਮਾਲਵੇ ਦੇ ਵਿੱਚ ਖਾਸ ਕਰਕੇ, ਉਹਦੇ ਨੂੰ ਵੀ ਰੋਕਥਾਮ ਲੱਗ ਸਕੇ।
ਦਿਓਲ ਸਾਹਿਬ, ਤੁਸੀਂ ਮੰਡੀਕਰਨ ਦੀ ਗੱਲ ਕੀਤੀ ਆ, ਕਿੰਨੀਆਂ ਕੁ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ? ਕਿਉਂਕਿ ਜੇਕਰ ਮੰਡੀਕਰਨ ਪ੍ਰੋਪਰ ਹੋ ਜੇ, ਸਰਕਾਰ ਕੁਛ ਨਾ ਕੁਛ ਕਰੇ, ਜਿਸ ਤਰ੍ਹਾਂ ਤੁਸੀਂ ਪੰਜ ਏਕੜ ਦੇ ਵਿੱਚ ਕਰ ਰਹੇ ਹੋ, ਤੁਹਾਡੀ ਸਰਕਾਰ ਬਾਂਹ ਫੜੇ, ਮਦਦ ਕਰੇ, ਤਾਂ ਉਹਨੂੰ ਨਹੀਂ ਲੱਗਦਾ ਕਿ ਤੁਹਾਨੂੰ ਦੇਖ ਦੇਖ ਹੋਰ ਵੀ ਕਿਸਾਨ ਪ੍ਰੇਰਿਤ ਹੋ ਕੇ ਵੱਡੀ ਗਿਣਤੀ ਦੇ ਵਿੱਚ ਫੁੱਲਾਂ ਦੀ ਖੇਤੀ ਕਰ ਸਕਦੇ ਨੇ?
ਹਾਂ ਬਿਲਕੁਲ, ਅਗਰ ਹੋਵੇ ਜੀ ਇਸ ਤਰੀਕੇ ਦਾ ਮੰਡੀਕਰਨ ਦਾ ਤਾਂ ਲੋਕ ਬਹੁਤ ਸਾਰੇ ਕਰ ਸਕਦੇ ਆ। ਪਰ ਮੈਨੂੰ ਬੜਾ ਅਫਸੋਸ ਹੈ ਕਿਉਂਕਿ ਅਸੀਂ ਫੁੱਲਾਂ ਦੀ ਖੇਤੀ ਮੈਂ ਕਰੀਬ ਕਰੀਬ ਅੱਠ ਸਾਲ ਹੋ ਗਏ ਕਰਦੇ ਨੂੰ, ਪਹਿਲਾਂ ਥੋੜ੍ਹੀ ਕੀਤੀ, ਫਿਰ ਅੱਠ ਸਾਲ ਤੋਂ ਤਾਂ ਲਗਭਗ ਕਰ ਰਹੀ ਹਾਂ ਰਹੇ ਹਾਂ। ਤੇ ਸਾਨੂੰ ਤਾਂ ਜਿਹੜੀ ਮਤਲਬ ਸਰਕਾਰ ਆ ਉਹ ਕਿਸਾਨ ਵੀ ਨਹੀਂ ਮੰਨਦੀ, ਨਾ ਤਾਂ ਇਹਦਾ ਕੋਈ ਜੇ ਫਾਰਮ ਮਿਲਦਾ, ਨਾ ਉਹ ਤੋਂ ਬਾਅਦ ਜਿਹੜੀਆਂ ਫੈਸਿਲਿਟੀਜ਼ ਨੇ ਕਿਸਾਨਾਂ ਨੂੰ, ਚਾਹੇ ਉਹ ਆਯੁਸ਼ਮਾਨ ਕਾਰਡ ਦੀ ਗੱਲ ਕਰ ਲਓ ਜਾਂ ਹੋਰ ਕੋਈ ਵੀ ਫੈਸਿਲਿਟੀਜ਼ ਨੇ ਜਿਹੜੀਆਂ, ਉਹ ਜੇ ਫਾਰਮ ਤੋਂ ਬਿਨਾਂ ਉਹ ਮਿਲਦੀਆਂ ਨਹੀਂ। ਤਾਂ ਜੇ ਕਿਸਾਨਾਂ ਨੂੰ ਫੈਸਿਲਿਟੀਜ਼ ਦਿੱਤੀ ਜਾਵੇ, ਚੌਵੀ ਘੰਟੇ ਬਿਜਲੀ ਦਿੱਤੀ ਜਾਵੇ ਇਹਦੇ ਵਾਸਤੇ, ਕਿਉਂਕਿ ਰਾਤਾਂ ਨੂੰ ਬਿਜਲੀ ਆਉਂਦੀ ਹੈ ਤੇ ਫੁੱਲਾਂ ਵਾਸਤੇ ਰਾਤਾਂ ਨੂੰ ਬਿਜਲੀ ਲਾਉਣਾ, ਰਾਤਾਂ ਨੂੰ ਪਾਣੀ ਲਾਉਣਾ, ਕਿ ਥੋੜ੍ਹਾ ਪਾਣੀ ਲੱਗਣਾ ਹੁੰਦਾ ਹੈ, ਤੇ ਹੋਰ ਵੀ ਕਈ ਤਰੀਕੇ ਦੀਆਂ ਔਕੜਾਂ ਦਾ ਸਾਹਮਣਾ ਇਹਦੇ ਵਿੱਚ ਕਰਨਾ ਪੈਂਦਾ। ਅਗਰ ਸਰਕਾਰ ਬਾਂਹ ਫੜੇ ਕਿਸਾਨਾਂ ਦੀ ਤਾਂ ਕੁਝ ਵੀ ਹੋ ਸਕਦਾ ਹੈ। ਜਿਹੜਾ ਆਪਾਂ ਇੰਨੀਆਂ ਐਡਵਰਟੀਜ਼ਮੈਂਟ ਕਰ ਦਿੰਦੇ ਆ ਕਿ ਹਾਂ ਜੀ ਤੁਸੀਂ ਪਰਾਲੀ ਨੂੰ ਅੱਗ ਨਾ ਲਾਓ, ਤੁਸੀਂ ਜੀ ਵਾਤਾਵਰਨ ਖਰਾਬ ਹੋ ਰਿਹਾ, ਤੁਸੀਂ ਸਿੱਧੀ ਬਿਜਾਈ ਕਰੋ। ਜੇ ਸਰਕਾਰ ਬਾਂਹ ਫੜੇ ਕਿਸਾਨਾਂ ਦੀ ਤਾਂ ਬਹੁਤ ਸਾਰੇ ਹੋਰ ਧੰਦੇ ਨੇ, ਚਾਹੇ ਉਹ ਸਬਜ਼ੀਆਂ ਦਾ ਧੰਦਾ, ਚਾਹੇ ਉਹ ਇਹ ਹੈ, ਚਾਹੇ ਹੋਰ ਬਹੁਤ ਤਰੀਕੇ ਦੇ ਫੁੱਲ ਨੇ ਜਿਹੜੇ ਸਜ ਸਜਾਵਟ ਦੇ ਵਿੱਚ, ਮੰਦਰਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਕੰਮ ਆਉਂਦੇ ਆ, ਤਾਂ ਉਹਨਾਂ ਦੀ ਖੇਤੀ ਕੀਤੀ ਜਾ ਸਕਦੀ ਹੈ।
ਦਿਓਲ ਸਾਹਿਬ, ਜੇਕਰ ਗੱਲ ਕਰ ਲਈਏ ਤਾਂ ਮਾਰਕੀਟਿੰਗ ਕਿਸ ਤਰ੍ਹਾਂ ਕੀਤੀ ਜਾਂਦੀ ਹੈ ਫੁੱਲਾਂ ਦੀ?
ਮਾਰਕੀਟਿੰਗ ਤਾਂ ਇਹੀ ਹੈ ਜੀ ਵੀ ਜਿਹੜੇ ਦੁਕਾਨਦਾਰ ਨੇ ਜਾਂ ਕੋਈ ਜਿਨ੍ਹਾਂ ਨੇ ਬਾਜ਼ਾਰ ਦੇ ਵਿੱਚ ਕੰਮ ਸਜਾਵਟ ਵਗੈਰਾ ਦਾ ਕੀਤਾ ਹੋਇਆ, ਉਹੀ ਲੋਕ ਆ ਕੇ ਗੱਲ ਕਰਦੇ ਆ। ਇੱਕ ਲੁਧਿਆਣੇ ਕੋਈ ਪ੍ਰਾਈਵੇਟ ਮਤਲਬ ਜਗ੍ਹਾ ਹੈ, ਉੱਥੇ ਉਹ ਉੱਥੇ ਵੀ ਜ਼ਿਆਦਾ ਵਿਕਰੀ ਹੁੰਦੀ ਹੈ, ਕਿਉਂਕਿ ਉੱਥੋਂ ਬਾਕੀ Punjab ਦੇ ਵਿੱਚ ਸਾਰੀ ਖਰੀਦਦਾਰੀ ਕੀਤੀ ਜਾਂਦੀ ਹੈ ਤੇ ਉਹ ਉਹਦੇ ਨਾਲ ਜ਼ਿਆਦਾ ਲਿੰਕ ਹੋ ਕੇ ਉੱਥੇ ਪਰ ਸਸਤਾ ਜਾਂਦਾ ਹੈ, ਉਹਨਾਂ ਮੁਨਾਫਾ ਨਹੀਂ ਹੁੰਦਾ ਤੇ ਜ਼ਿਆਦਾ ਦੁਕਾਨਦਾਰਾਂ ਦੇ ਉੱਤੇ ਡਿਪੈਂਡੈਂਟ ਰਹਿੰਦਾ ਹੈ। ਜਦੋਂ ਦੁਕਾਨਦਾਰਾਂ ਕੋਲ ਕੰਮ ਨਹੀਂ ਹੁੰਦਾ ਤਾਂ ਉਸ ਸਮੇਂ ਤੇ ਇਹੀ ਜਿਹੀ ਦਿੱਕਤ ਆ ਜਾਂਦੀ ਹੈ, ਕਿਉਂਕਿ ਇਹ ਫੁੱਲ ਇਹੋ ਜਿਹਾ ਹੁੰਦਾ ਗੁਲਾਬ ਦਾ, ਆਪਾਂ ਨੂੰ ਪਤਾ ਵੀ ਅਗਰ ਇੱਕ ਵਾਰੀ ਇੱਕ ਦਿਨ ਵੀ ਨਾ ਆਪਾਂ ਤੋੜੀਏ ਤਾਂ ਉਹ ਝੜ ਜਾਂਦਾ, ਜੇ ਆਪਾਂ ਨੂੰ ਤੋੜ ਕੇ ਰੱਖ ਲਈਏ ਤਾਂ ਇੱਕ ਦਿਨ ਦੇ ਵਿੱਚ ਹੀ ਖਰਾਬ ਹੋ ਜਾਂਦਾ, ਤਾਂ ਉਦੋਂ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਪਰ ਜਦੋਂ ਸੀਜ਼ਨ ਹੁੰਦਾ ਕੋਈ ਵਿਆਹ ਸ਼ਾਦੀਆਂ ਦਾ ਜਾਂ ਕੋਈ ਤਿਉਹਾਰ ਹੁੰਦੇ ਆ ਜਾਂ ਕੋਈ ਮੰਦਰਾਂ ਗੁਰਦੁਆਰਿਆਂ ਦੇ ਵਿੱਚ ਪ੍ਰੋਗਰਾਮ ਹੁੰਦੇ ਆ, ਉਸ ਤਰੀਕੇ ਉਸ ਉਸ ਟਾਈਮ ਦੇ ਵਿੱਚ ਵਧੀਆ ਖਰੀਦਦਾਰੀ ਦੁਕਾਨਦਾਰਾਂ ਵੱਲੋਂ ਕੀਤੀ ਜਾਂਦੀ।
ਦਿਓਲ ਸਾਹਿਬ, ਕਦੇ ਪਰਿਵਾਰਕ ਮੈਂਬਰ ਨੇ ਅਜਿਹਾ ਨਹੀਂ ਕਿਹਾ ਵੀ ਰਣਦੀਪ ਕਿਹੜੇ ਚੱਕਰਾਂ 'ਚ ਪੈ ਗਏ, ਜੀਰੀ ਲਾਓ, ਪਾਣੀ ਲਾਓ, ਵੱਢ ਲਓ, ਮੁਨਾਫਾ ਸਿੱਧਾ ਆੜ੍ਹਤੀ ਤੋਂ ਪੈਸੇ ਲਿਆਓ, ਕਿੱਥੇ ਹੁਣ ਦੁਕਾਨਦਾਰਾਂ ਦੇ ਪਿੱਛੇ ਪਿੱਛੇ ਫਿਰਦੇ ਆ?
ਨਹੀਂ, ਪਹਿਲਾਂ ਪਹਿਲਾਂ ਉਹਨਾਂ ਨੇ ਵੀ ਬੜਾ ਕਿਹਾ ਵੀ ਤੂੰ ਇਹ ਕੀ ਕੰਮ ਕਰਨ ਲੱਗ ਗਿਆ, ਵੀ ਇਹ ਕੀ ਤੂੰ ਦਰਖਤ ਹਰੇ ਕਰ ਲਏ, ਇੱਥੇ ਝਾੜ ਝਾੜੀਆਂ ਲਾ ਲਈਆਂ, ਇਹਨਾਂ ਚੋਂ ਕੀ ਨਿਕਲੂਗਾ, ਇਹਨਾਂ 'ਚ ਕੱਖ ਹਰੇ ਹੋ ਜਾਂਦੇ ਆ, ਹੋਰ ਹੋ ਜਾਂਦੇ ਆ। ਪਰ ਹੌਲੀ ਹੌਲੀ ਘਰਦਿਆਂ ਨੂੰ ਵੀ ਲੱਗਿਆ ਵੀ ਨਹੀਂ, ਮੈਂ ਜਦੋਂ ਸਮਝਾਇਆ ਤਾਂ ਉਹਨਾਂ ਨੇ ਵੀ ਮੇਰੀ ਸਪੋਰਟ ਕੀਤੀ ਤੇ ਜਦੋਂ ਉਹਨਾਂ ਨੂੰ ਲੱਗਿਆ ਵੀ ਆਪਾਂ ਨੂੰ ਜਿੰਨੀ ਕੁ ਜੀਰੀ ਦੇ ਵਿੱਚੋਂ ਜਾਂ ਕਣਕ ਦੇ ਵਿੱਚੋਂ ਆਮਦਨ ਹੁੰਦੀ ਸੀ ਉਹੀ ਜਿਹੀ ਆਮਦਨ ਹੋ ਰਹੀ ਹੈ ਤੇ ਘਰ ਦੇ ਆਲੇ ਦੁਆਲੇ ਵਧੀਆ ਖੁਸ਼ਬੂ ਵੀ ਆਉਂਦੀ ਹੈ, ਵਧੀਆ ਵਾਤਾਵਰਨ ਵੀ ਹੈ, ਆਕਸੀਜਨ ਵੀ ਮਿਲਦੀ ਹੈ, ਤਾਂ ਉਹਨਾਂ ਨੇ ਵੀ ਸਪੋਰਟ ਕੀਤੀ ਹੈ ਤੇ ਅੱਜ ਘਰ ਦੇ ਵੀ ਵਧੀਆ ਸਪੋਰਟ ਕਰ ਰਹੇ ਹੈ। ਪਰ ਸਰਕਾਰ ਨੂੰ ਜ਼ਰੂਰ ਮੈਂ ਦੁਬਾਰਾ ਅਪੀਲ ਕਰੂੰਗਾ ਵੀ ਸਰਕਾਰ ਘੱਟੋ ਘੱਟ ਸਾਨੂੰ ਕਿਸਾਨਾਂ ਦਾ ਦਰਜਾ ਤਾਂ ਦੇ ਦੇਵੇ। ਜਿਹੜੇ ਲੋਕ ਇਹ ਕੰਮ ਕਰਦੇ ਆ ਉਹਨਾਂ ਨੂੰ ਕਿਸਾਨਾਂ ਤੱਕ ਦਾ ਦਰਜਾ ਨਹੀਂ ਮਿਲਦਾ, ਉਹਨਾਂ ਨੂੰ ਕੋਈ ਫੈਸਿਲਿਟੀ ਨਹੀਂ ਮਿਲਦੀ, ਉਹਨਾਂ ਨੂੰ ਕੋਈ ਸਬਸਿਡੀ ਨਹੀਂ ਮਿਲਦੀ। ਸਰਕਾਰ ਨੂੰ ਜ਼ਰੂਰ ਚਾਹੀਦਾ ਵੀ ਸਾਡੇ ਲਈ ਕੋਈ ਨਾ ਕੋਈ ਬਾਂਹ ਫੜੇ ਤੇ ਸਰਕਾਰ ਕੁਛ ਨਾ ਕੁਛ ਜਿਹੜੇ ਅਸੀਂ ਫੁੱਲਾਂ ਦਾ ਕਾਰੋਬਾਰ ਕਰਦੇ ਹਾਂ ਜਾਂ ਕੋਈ ਫਲਾਂ ਦਾ ਕਾਰੋਬਾਰ ਕਰਦਾ, ਉਹਨਾਂ ਨੂੰ ਵੀ ਫੈਸਿਲਿਟੀ ਦਿੱਤੀ ਜਾਣੀ ਚਾਹੀਦੀ।
ਦਿਓਲ ਸਾਹਿਬ, ਤੁਸੀਂ ਵਾਰ-ਵਾਰ ਜ਼ਿਕਰ ਕਰ ਰਹੇ ਹੋ ਕਿ ਸਰਕਾਰ ਬਾਂਹ ਫੜੇ, ਤੁਹਾਨੂੰ ਲੱਗਦਾ ਕਿ ਜੇਕਰ ਸਰਕਾਰ ਕਿਸਾਨ ਮੰਨ ਲੈਂਦੀ ਹੈ, ਬਾਂਹ ਫੜ ਲੈਂਦੀ ਹੈ, ਕਿ ਇਸ ਤੋਂ ਪ੍ਰੇਰਿਤ ਹੋ ਕੇ ਕਿਸਾਨ ਰਵਾਇਤੀ ਫਸਲਾਂ ਨੂੰ ਛੱਡ ਕੇ ਇੱਧਰ ਆ ਜਾਣਗੇ?
ਹਾਂ, ਬਿਲਕੁਲ ਆਉਣਾ ਚਾਹੀਦਾ ਜੀ। ਮੈਨੂੰ ਲੱਗਦਾ, ਮੇਰਾ ਮਨ ਕਹਿੰਦਾ ਵੀ ਹਾਂ ਸਰ ਜ਼ਰੂਰ ਆਉਣਗੇ। ਜਦੋਂ ਕਿਤੇ ਮੁਨਾਫਾ ਦਿਖੂਗਾ ਤਾਂ ਲੋਕ ਆਪਣੇ ਜਿਹੜੇ Punjab ਦੇ ਲੋਕ ਨੇ ਨਾ, ਕਿਸਾਨ ਨੇ, ਉਹ ਆਪਾਂ ਨੂੰ ਸ਼ਾਇਦ ਲੱਗਦੇ ਹੁਣ ਕੋਈ ਸ਼ਹਿਰ ਵਾਲਾ ਬੰਦਾ ਹੋਵੇ, ਆਪਾਂ ਤਾਂ ਜਾਣਦੇ ਹਾਂ ਵੀ ਸ਼ਾਇਦ ਇਹ ਜਾਣ ਕੇ ਪਾਣੀ ਕੱਢੀ ਜਾਂਦੇ ਆ। ਉਹਨਾਂ ਦਾ ਵੀ ਜੀਅ ਨਹੀਂ ਕਰਦਾ, ਜਿਹੜੇ ਕਿਸਾਨ ਨੇ ਪਿੰਡਾਂ ਦੇ ਵਿੱਚ ਵੀ ਜਿਹੜੇ ਜੀਰੀ ਦੀ ਫਸਲ ਵੀ ਬੀਜਦੇ ਆ, ਉਹਨਾਂ ਦਾ ਜੀਅ ਨਹੀਂ ਕਰਦਾ, ਪਰ ਜਦ ਸਿਰ ਦੇ ਉੱਤੇ ਕਰਜ਼ਾ ਚੜ੍ਹਿਆ ਹੁੰਦਾ, ਜਦੋਂ ਦਿਖਦਾ ਹੁੰਦਾ ਵੀ ਅਸੀਂ ਕਰਜ਼ਾ ਲਾਹੁਣਾ ਹੈ, ਨਹੀਂ ਸਾਡੀ ਕੋਈ ਕੁਰਕੀ ਹੋ ਜਾਊਗੀ, ਉਸ ਸਮੇਂ ਤੇ ਜਾ ਕੇ ਉਹਨਾਂ ਨੂੰ ਜੀਰੀ ਦੀ ਬਿਜਾਈ ਕਰਨੀ ਪੈਂਦੀ ਆ। ਉਸ ਸਮੇਂ ਤੇ ਜਾ ਕੇ ਉਹਨਾਂ ਨੂੰ ਡੂੰਘੇ ਬੋਰ ਵੀ ਕਰਨੇ ਪੈਂਦੇ ਆ, ਪਾਣੀ ਵੀ ਕੱਢਣਾ ਪੈਂਦਾ। ਜੇ ਉਹਨਾਂ ਨੂੰ ਕੋਈ ਹੋਰ ਹੱਲ ਮਿਲ ਜਾਵੇ ਤਾਂ ਕਿਸੇ ਦਾ ਦਿਲ ਨਹੀਂ ਕਰਦਾ ਵੀ Punjab ਦੇ ਪਾਣੀ ਨੂੰ ਆਪਾਂ ਖਤਮ ਕਰ ਲਈਏ। ਆਪਣੇ ਬੱਚਿਆਂ ਵਾਸਤੇ ਜਿਹੜਾ ਪਾਣੀ ਆਇਆ ਹੋਇਆ ਧਰਤੀ ਦੇ ਵਿੱਚ, ਪਰਮਾਤਮਾ ਨੇ ਪਤਾ ਨਹੀਂ ਕਰੋੜਾਂ ਸਾਲਾਂ ਦੇ ਵਿੱਚ ਪੈਦਾ ਹੋਇਆ, ਉਹ ਪਾਣੀ ਨੂੰ ਆਪਾਂ ਖਤਮ ਕਰ ਲਈਏ। ਜੇ ਉਹਨਾਂ ਨੂੰ ਕੋਈ ਨਾ ਕੋਈ ਵਖਰੇਵਾਂ ਵੱਖਰੀ ਵੱਖਰੀ ਫਸਲ ਦਾ ਕੋਈ ਉਹਨਾਂ ਨੂੰ ਦਿੱਤਾ ਜਾਵੇ ਸਰਕਾਰ ਵੱਲੋਂ, ਤਾਂ ਉਹ ਜ਼ਰੂਰ ਉਸ ਨੂੰ ਅਪਣਾਉਣਗੇ।
ਦਿਓਲ ਸਾਹਿਬ, ਲਾਸਟ ਸਵਾਲ, ਉਹਨਾਂ ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੋ ਹਾਲੇ ਵੀ ਰਵਾਇਤੀ ਫਸਲਾਂ ਦੇ ਚੱਕਰ ਦੇ ਵਿੱਚ ਫਸੇ ਹੋਏ ਨੇ? ਕਿਉਂਕਿ ਲਗਾਤਾਰ ਜੇਕਰ ਗੱਲ ਕਰ ਲਈਏ, ਚਾਹੇ ਸਰਕਾਰਾਂ ਨੇ, ਸਮਾਜ ਸੇਵੀ ਨੇ ਲਗਾਤਾਰ ਆਖਿਆ ਯਾਰ ਕਿ Punjab ਦੇ ਵਿੱਚ ਕੁਝ ਸਮੇਂ ਬਾਅਦ ਜੋ ਪਾਣੀ ਆ ਉਹ ਖਤਮ ਹੋ ਜਾਣਾ।
ਹਾਂ ਦੇਖੋ, ਬਿਲਕੁਲ ਇਹ ਗੱਲ ਤਾਂ, ਇਸੀ ਗੱਲ ਦਾ ਤਾਂ ਮੈਨੂੰ ਡਰ ਸੀਗਾ, ਤੇ ਮੈਂ ਤਾਂ ਇਹੀ ਕਹੂੰਗਾ ਵੀ ਆਪਾਂ ਜਿੰਨਾ ਵੀ ਕੁਝ ਕਰ ਸਕਦੇ ਹਾਂ ਮਿਹਨਤ ਦੇ ਨਾਲ, ਕੋਈ ਹੋਰ ਤਰੀਕੇ ਦੀ ਆਪਾਂ ਫਸਲ, ਸਬਜ਼ੀਆਂ ਦੇ ਵਿੱਚ ਬੜਾ ਵਧੀਆ ਮੁਨਾਫਾ, ਜੇ ਆਪਾਂ ਵਧੀਆ ਸਬਜ਼ੀਆਂ ਕੋਈ ਸਪਰੇਹਾਂ ਤੋਂ ਟੀਕਿਆਂ ਤੋਂ ਬਿਨਾਂ ਦੀਆਂ ਸਬਜ਼ੀਆਂ ਦਿੰਦੇ ਤਾਂ ਲੋਕ ਲੈਣ ਵਾਸਤੇ ਤਿਆਰ ਬੈਠੇ ਆ, ਮਹਿੰਗੀਆਂ ਵੀ ਲੈਣ ਵਾਸਤੇ ਤਿਆਰ ਬੈਠੇ ਆ। ਆਪਾਂ ਵਧੀਆ ਤਰੀਕੇ ਦਾ ਉਹਨਾਂ ਨੂੰ ਖਾਣ ਪਾਣ ਦਈਏ, ਔਰਗੈਨਿਕ ਤਰੀਕੇ ਦੇ ਨਾਲ ਉਗਾਈਏ, ਚਾਹੇ ਘੱਟ ਹੋ ਜੇ। ਤੇ ਮੈਂ ਇੱਕ ਜ਼ਰੂਰ ਜਿਹੜੇ ਖਰੀਦਦਾਰ ਨੇ ਉਹਨਾਂ ਨੂੰ ਜ਼ਰੂਰ ਇੱਕ ਬੇਨਤੀ ਕਰੂੰਗਾ ਕਿ ਜਿਹੜੀਆਂ ਸਬਜ਼ੀਆਂ ਜਾਂ ਫਲ ਤੁਹਾਨੂੰ ਬੜੇ ਸਾਫ਼ ਸੁਥਰੇ ਦਿਖਦੇ ਆ ਨਾ, ਬੜੇ ਕਲੀਅਰ ਦਿਖਦੇ ਆ, ਉਹਨਾਂ ਉੱਤੇ ਉਨੀ ਰੇਹ ਸਪਰੇਅ ਕੀਤੀ ਹੁੰਦੀ ਹੈ। ਜਿਹੜੇ ਲੋਕ ਔਰਗੈਨਿਕ ਉਗਾਉਂਦੇ ਆ, ਉਹ ਕਿਤੇ ਨਾ ਕਿਤੇ ਕਦੇ ਛੋਟਾ ਵੀ ਹੁੰਦਾ, ਕੋਈ ਸਬਜ਼ੀ ਛੋਟੀ ਹੁੰਦੀ ਆ, ਫਲ ਛੋਟਾ ਹੁੰਦਾ, ਪਰ ਉਹ ਔਰਗੈਨਿਕ ਤਰੀਕੇ ਨਾਲ ਉਗਾਏ ਹੁੰਦੇ ਆ। ਆਪਾਂ ਇਹੋ ਜਿਹੇ ਜਿਹੜੇ ਆਪਣੇ ਖੁਦ ਦੇ ਇੱਥੋਂ ਦੇ ਕਿਸਾਨ ਨੇ, ਉਹਨਾਂ ਦੀਆਂ ਫਸਲਾਂ, ਉਹਨਾਂ ਦੇ ਫਲ, ਉਹਨਾਂ ਦੀਆਂ ਸਬਜ਼ੀਆਂ ਖਰੀਦੀਏ ਤਾਂ ਜੋ ਉਹਨਾਂ ਨੂੰ ਵੀ ਜ਼ਿਆਦਾ ਉਤਸ਼ਾਹਿਤ ਹੋਣ ਤੇ ਇਹੋ ਜਿਹੇ ਕੰਮ ਉਹਦੇ ਵਾਸਤੇ ਕਰਨ, ਤੇ ਜਿਹੜਾ ਆਪਾਂ Punjab ਦਾ ਪਾਣੀ ਹੈ ਤੇ Punjab ਦਾ ਵਾਤਾਵਰਨ ਹੈ, ਉਹਨੂੰ ਆਪਾਂ ਬਚਾ ਸਕੀਏ।
ਬਿਲਕੁਲ, ਐਸੀ ਰਣਦੀਪ ਸਿੰਘ ਦਿਓਲ ਜੋ ਕਿ ਗੁਲਾਬ ਦੇ ਫੁੱਲਾਂ ਦੀ ਖੇਤੀ ਕਰਦੇ ਨੇ, ਪਿਛਲੇ ਅੱਠ ਸਾਲਾਂ ਤੋਂ ਲਗਾਤਾਰ ਗੁਲਾਬ ਦੇ ਫੁੱਲਾਂ ਦੀ ਖੇਤੀ ਕਰ ਰਹੇ ਨੇ ਅਤੇ ਜੇਕਰ ਕਣਕ ਅਤੇ ਜੀਰੀ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਬਰਾਬਰ ਇਹਨਾਂ ਦੀ ਕਮਾਈ ਹੋ ਰਹੀ ਆ। ਪਰ ਉੱਥੇ ਹੀ ਰਣਦੀਪ ਸਿੰਘ ਦਿਓਲ ਦਾ ਕਹਿਣਾ ਕਿ ਜੇਕਰ ਸਰਕਾਰ ਇਹਨਾਂ ਦੀ ਬਾਂਹ ਫੜ ਲਏ ਤਾਂ ਹੋ ਸਕਦਾ ਕਿ Punjab ਦੇ ਵਿੱਚ ਜੋ ਕਿਸਾਨ ਨੇ ਰਵਾਇਤੀ ਫਸਲਾਂ ਨੂੰ ਛੱਡ ਕੇ ਕੋਈ ਫੁੱਲਾਂ ਦੀ ਖੇਤੀ ਕਰਨ ਲੱਗ ਜੇ, ਕੋਈ ਸਬਜ਼ੀ ਦਾ ਕਾਰੋਬਾਰ ਕਰਨ ਲੱਗ ਜੇ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, ਲਿਵਿੰਗ ਇੰਡੀਆ, sangrur.